ਬਾਈ ਨੇ ਲਿਆਂਦੀ ਆ ਬ੍ਰੀਡ ਤੇ ਕੰਮ ਕਰਨ ਵਾਸਤੇ ਤੇ ਬਹੁਤ ਚੰਗੀ ਗੱਲ ਆ। ਦੇਖੋ ਤੁਸੀਂ ਬ੍ਰੀਡ, ਪੂਰੇ ਕਰੈਕਟਰ, ਪੂਰੀ ਠੰਡੀ ਸੀਲ ਇਹ ਵੀ। ਤੇ ਆਹ ਦੇਖੋ ਇਹਦੀ ਅਡਰ ਕੁਆਲਿਟੀ।
ਇਹ ਖੁੱਡਾ ਖੱਡਾ ਬਹੁਤ ਚੌੜਾ ਜੀ ਮੱਝ ਦਾ। ਆਪਾਂ ਇਹ ਚੀਜ਼ ਦੇਖ ਕੇ ਲਈ ਆ ਵੀ ਚੌੜਾ ਬਹੁਤ ਖੁੱਡਾ, ਦੂਹਰੇ ਖੁੱਡੇ ਦੀ ਮੱਝ ਜੀ।
ਆਹ ਦੇਖੋ ਤੁਸੀਂ। ਠੀਕ ਹੈ।
ਹਾਂਜੀ, ਆਹ ਵੇਖੋ, ਗਿੱਠ ਤੋਂ ਜ਼ਿਆਦਾ ਵਿੱਥੀ ਹੈ ਜੀ ਖੁੱਡੇ ਦੇ ਵਿੱਚ।
ਹਾਂ।
ਆਹ ਖੁੱਡਾ ਬਰਾਬਰ ਹੀ ਲੱਗ ਰਿਹਾ ਜੀ ਮੱਝ।
ਥੋੜੀ ਜਿਹੀ ਲਿੱਸੀ ਆ, ਜਦੋਂ ਰਾਜੀ ਹੋ ਗਈ ਹੈ ਬਹੁਤ ਵਧੀਆ।
ਹਾਂਜੀ ਹਾਂਜੀ, ਇਹ ਥੋੜੀ ਮੱਝ ਨਾ ਬਿਮਾਰ ਹੋ ਗਈ ਸੀ, ਇਸੇ ਕਰਕੇ ਥੋੜੀ ਲਿੱਸੀ ਹੋ ਗਈ ਆ।
ਚੀਜ਼ ਬਣਨੀ। ਠੀਕ ਹੈ।
ਤੇ ਹੁਣ ਰਿਕਵਰੀ ਕਰ ਰਹੀ ਆ ਮੱਝ।
ਠੀਕ ਹੈ।
ਮਤਲਬ ਕਿ ਦੁੱਧ ਤੇ ਆ ਰਹੀ ਆ ਫੇਰ ਦੁਬਾਰਾ। ਇੱਕ ਵਾਰੀ ਜਮਾਂ ਟੁੱਟ ਗਈ ਸੀ, ਬਹੁਤ ਲਿੱਸੀ ਹੋ ਗਈ ਸੀ ਮੱਝ।
ਠੀਕ ਹੈ।
ਹਾਂਜੀ ਹਾਂਜੀ, ਮਤਲਬ ਤਿੰਨ ਚਾਰ ਦਿਨ ਪੱਠੇ ਨਹੀਂ ਖਾਦੇ ਮੱਝ ਨੇ ਹੁਣ।
ਇਹ ਕਿਹੜੇ ਬੁੱਲ ਦੀ ਹੋਊਗੀ, ਕੋਈ ਪਤਾ ਉਹਨਾਂ ਦੱਸਿਆ?
ਇਹ ਉਹ ਤਾਂ ਕਹਿ ਰਹੇ ਰੋੜਾਂ ਵਾਲੇ ਬੁੱਢਾ ਸਾਹਣ ਹੁੰਦਾ ਸੀਗਾ, ਬੱਤੀਆਂ ਸਾਲਾਂ ਦਾ ਹੋ ਕੇ ਮਰਿਆ ਜੀ।
ਰੋੜਾਂ ਵਾਲੇ ਦਾ ਸੀ?
ਹਾਂਜੀ, ਰੋੜਾਂ ਵਾਲੀ ਲਾਈਨ ਬਹੁਤ ਮਸ਼ਹੂਰ ਹੋਈ ਆ।
ਅੱਛਾ।
ਉਹ ਪਾਕਿਸਤਾਨ ਤੋਂ ਡਾਇਰੈਕਟ ਆਈਆਂ ਸੀ ਮੱਝਾਂ ਉਹਨਾਂ ਕੋਲੇ।
ਅੱਛਾ।
ਪਿੱਛੋਂ ਹੀ, ਮਤਲਬ ਜਦੋਂ ਵੰਡ ਤੋਂ ਪਹਿਲਾਂ, ਮਤਲਬ ਕਿ ਉਹਨਾਂ ਕੋਲ ਪੁਰਾਣਾ ਰਵਾ ਚੱਲਦਾ ਹੁੰਦਾ ਸੀਗਾ ਜੀ।
ਠੀਕ ਹੈ।
ਤੇ ਉਸ ਲਾਈਨ ਦੀ ਦੱਸਿਆ ਆਪਾਂ ਨੂੰ ਜੀ। ਹਾਂਜੀ।